ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਸਿਰ ਕਈ ਦਹਾਕਿਆਂ ਤੋਂ ਲੱਗਾ ਨਸ਼ੇੜੀ ਦਾ ਕਲੰਕ ਲਾਹੁਣ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚਲਾ ਰੱਖੀ ਆ, ਉਹਦੇ ਵਿੱਚ ਤਕਰੀਬਨ ਚੌਦਾਂ ਹਜ਼ਾਰ ਤੋਂ ਵੱਧ ਜਿਹੜੇ ਗ੍ਰਿਫਤਾਰ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ। ਤਕਰੀਬਨ ਬਿਆਸੀ ਸੌ ਤੋਂ ਵੱਧ ਜਿਹੜੇ ਮੁਕੱਦਮੇ ਦਰਜ ਕਰਕੇ ਕਰੋੜਾਂ ਰੁਪਈਆਂ ਦੀ ਨਸ਼ਾ ਤਸਕਰਾਂ ਦੀ ਜਿਹੜੀ ਹੈਗੀ ਸੰਪਤੀ, ਉਹ ਜਿਹੜੀ ਉਹਨੂੰ ਸੀਜ਼ ਕੀਤਾ ਗਿਆ ਔਰ ਜ਼ਬਤ ਕਰਕੇ ਜ਼ਬਤ ਕੀਤਾ ਗਿਆ, ਔਰ ਉੱਥੇ ਹੀ ਤਕਰੀਬਨ ਛੇ ਸੌ ਕਿਲੋ ਤੋਂ ਵੱਧ ਜਿਹੜੇ ਨਸ਼ੀਲੇ ਪਦਾਰਥ ਜਿਹੜੇ ਨੇ ਉਹ ਜ਼ਬਤ ਕੀਤੇ ਗਏ ਨੇ। ਮੈਂ ਇਸ ਗੱਲ ਲਈ ਜਿਸ ਤੇ ਸਾਰਾ ਪੰਜਾਬ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਾਹਨਾ ਕਰ ਰਿਹਾ, ਉੱਥੇ ਪੰਜਾਬ ਪੁਲਿਸ ਦਾ ਵੀ ਜਿਹੜਾ ਹੈ ਇਸ ਵਿੱਚ ਸਹਿਯੋਗ ਹੈ, ਮੈਂ ਉਹਦੇ ਲਈ ਵੀ ਧੰਨਵਾਦੀ ਹਾਂ। ਔਰ ਦੂਸਰੀ ਇਹ ਗੱਲ ਹੈ ਕਿ ਬਹੁਤ ਸਾਰੇ ਲੋਕ ਕਿਉਂਕਿ ਇਸ ਧੰਦੇ ਦੇ ਵਿੱਚ ਜਿਹੜੇ ਪੰਜਾਬ ਨੂੰ ਬਦਨਾਮ ਕਰਨ ਲਈ ਇਸ ਧੰਦੇ ਦੇ ਵਿੱਚ ਮੁਲੱਵਸ ਹੋ ਗਏ ਸੀ, ਉਹਨਾਂ ਨੂੰ ਸਰਕਾਰ ਫੜ ਰਹੀ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਫੜੇ ਗਏ ਨੇ, ਕੁਝ ਲੋਕ ਇੱਥੋਂ ਭਗੌੜੇ ਵੀ ਨੇ। ਔਰ ਇਸ ਦਲਦਲ ਦੇ ਵਿੱਚ ਜਾਣ ਬੁੱਝ ਕੇ ਕਈਆਂ ਨੂੰ ਫਸਾਇਆ ਵੀ ਗਿਆ ਸੀ। ਉਹ ਤੁਹਾਡੇ ਧੀ ਪੁੱਤ ਵੀ ਹੋ ਸਕਦੇ। ਜੇ ਅਸੀਂ ਜੇ ਕਿਸੇ ਦਾ ਧੀ ਪੁੱਤ ਇਸ ਦੇ ਵਿੱਚ ਪੈ ਗਿਆ ਤੇ ਸਾਨੂੰ ਉਸ ਨੂੰ ਕਿਸੇ ਤਰ੍ਹਾਂ ਦੀ ਦਰਕਾਰਨ ਦੀ ਲੋੜ ਨਹੀਂ, ਉਹਨੂੰ ਸਹਾਨੁਭੂਤੀ, ਉਹਦੇ ਨਾਲ ਸਾਨੂੰ ਹਮਦਰਦੀ ਕਰਨੀ ਚਾਹੀਦੀ ਆ। ਸਾਨੂੰ ਰਲ ਮਿਲ ਕੇ, ਕਿਉਂਕਿ ਜਿਹੜੇ ਸਾਡੇ ਨੌਜਵਾਨ ਨੇ ਉਹੀ ਸਾਡੇ ਦੇਸ਼ ਦਾ ਭਵਿੱਖ ਨੇ, ਸਾਡੇ ਪੰਜਾਬ ਦਾ ਭਵਿੱਖ ਨੇ। ਔਰ ਉਸ ਚੀਜ਼ ਨੂੰ ਜੇ ਅਸੀਂ ਕਿਸੇ ਦਾ ਧੀ ਪੁੱਤ ਇਸ ਕੰਮ 'ਚ ਪੈ ਗਿਆ, ਅਸੀਂ ਬਜਾਏ ਉਸ ਨੂੰ ਬਦਨਾਮ ਕਰਨ ਲਈ ਉਸ ਨੂੰ ਹੌਸਲਾ ਦਈਏ ਕਿ ਕੋਈ ਗੱਲ ਨਹੀਂ, ਕੋਈ ਸਮਾਂ ਇੱਦਾਂ ਦਾ ਸੀ ਜਿਹਦੇ ਲਈ ਤੂੰ ਇਸ ਕੰਮ 'ਚ ਪੈ ਗਿਆ, ਹੌਸਲਾ ਰੱਖ। ਸਰਕਾਰ ਨੇ ਜਿਹੜਾ ਹੈ ਉਹ ਬਹੁਤ ਵਧੀਆ ਉਦਮ ਉਪਰਾਲਾ ਕੀਤਾ ਹੈ। ਥਾਂ ਥਾਂ ਜਿਹੜੇ ਹੈ ਨਸ਼ਾ, ਹਰ ਇੱਕ ਜ਼ਿਲ੍ਹੇ ਦੇ ਵਿੱਚ ਨਸ਼ਾ ਛਡਾਊ ਜਿਹੜੇ ਕੇਂਦਰ ਖੋਲ੍ਹੇ ਗਏ ਨੇ, ਉਹਦੇ ਵਿੱਚ ਨਸ਼ਾ ਛਡਾਉਣ ਵਾਲੀਆਂ ਗੋਲੀਆਂ ਦਿੱਤੀਆਂ ਗਈਆਂ ਨੇ। ਉਹਦੇ ਬ- ਉਹਦੇ ਬਰਾਬਰ ਜਿਸ ਜਿਸ ਗੱਲ ਲਈ ਮੈਂ ਤੁਹਾਡੇ ਨਾਲ ਅ, ਰੂਬਰੂ ਹੋਇਆ, ਉਹ ਨਸ਼ਾ ਛਡਾਉਣ ਵਾਲੀ ਜਿਹੜੀ ਗੋਲੀਆਂ, ਉਹਨਾਂ ਨੂੰ ਨਸ਼ਾ ਕਹਿ ਕੇ ਦਰਕਾਰਿਆ ਜਾ ਰਿਹਾ ਤਾਂ ਕਿ ਲੋਕ ਜਿਹੜੇ ਆ ਉਹਨਾਂ ਤੋਂ ਵੀ ਗੁਰੇਜ਼ ਕਰਨ। ਹੁਣ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਕਿਸੇ ਨੂੰ ਬੀਪੀ ਹੋ ਜਾਏ, ਕਿਸੇ ਨੂੰ ਰੱਬ ਤੁਹਾਡਾ ਭਲਾ ਕਰੇ ਹਾਰਟ ਦੀ ਬਿਮਾਰੀ ਹੋ ਜਾਏ ਜਾਂ ਸ਼ੂਗਰ ਹੋ ਰਿਹਾ, ਉਹਦੇ ਲਈ ਦਵਾਈ ਖਾਣੀ ਪੈਂਦੀ ਤਾਂ ਹਟਦੀ। ਇਸੇ ਤਰ੍ਹਾਂ ਇਹ ਜਿਹੜਾ ਨਸ਼ਾ ਵੀ ਆ, ਇਹ ਸਾਡੇ ਦਿਮਾਗ ਨੂੰ ਕਮਜ਼ੋਰ ਕਰਦਾ। ਉਸ ਨੂੰ ਜਿਹੜਾ ਸਹੀ ਰੱਖਣ ਲਈ ਕਾ- ਤਾਂ ਕਿ ਜਿਹੜਾ ਇਸ ਨੂੰ ਛੱਡਿਆ ਜਾ ਸਕੇ, ਸਰਕਾਰ ਨੇ ਬਿਨਾਂ ਕਿਸੇ ਪੈਸੇ ਤੋਂ ਜਿਹੜੇ ਨ- ਹਰ ਜ਼ਿਲ੍ਹੇ ਦੇ ਵਿੱਚ ਨਸ਼ੇ ਦੇ ਨਸ਼ਾ ਛਡਾਊ ਕੇਂਦਰ ਰੱਖੇ ਨੇ, ਉਹਦੇ ਵਿੱਚ ਇਹ ਦਵਾਈ ਮੁਫਤ ਮਿਲਦੀ ਹੈ। ਇਹਦੇ ਅ, ਬ- ਲਈ ਕੋਈ ਕਿਸੇ ਤਰ੍ਹਾਂ ਦਾ ਭਰਮ ਭਾ ਨਹੀਂ ਰੱਖਣਾ ਚਾਹੀਦਾ। ਇਹ ਦਵਾਈ ਆ, ਕੋਈ ਨਸ਼ਾ ਨਹੀਂ ਹੈ। ਜਿਹਦੇ ਲਈ ਕਿਉਂਕਿ ਜੇ ਜੇ ਤੁਸੀਂ ਬੀਪੀ ਦੀ, ਕੋਈ ਸ਼ੂਗਰ ਦੀ ਗੋਲੀ ਖਾ ਸਕਦੇ ਹੋ ਤੇ ਇਹ ਕਿਉਂ ਨਹੀਂ ਗੋਲੀ ਖਾਈ ਖਾਧੀ ਜਾ ਸਕਦੀ ਕਿ ਜੇ ਤੁਸੀਂ